ਤੇ ਮੈਨੂੰ ਮੁਨਸ਼ੀ ਦਾ ਫੋਨ ਆਇਆ, ਕਹਿੰਦੇ ਵੀ ਡਲਹੌਜੀ ਢਾਬੇ ਦੀ ਲੜਾਈ ਹੋ ਰਹੀ ਆ, ਵੀ ਤੁਸੀਂ ਮੌਕੇ 'ਤੇ ਪਹੁੰਚੋ। ਤੇ ਜਦ ਮੈਂ ਮੌਕੇ 'ਤੇ ਗਿਆ, ਲੜਾਈ ਤਾਂ ਹੋ ਰਹੀ ਸੀ, ਪਰ ਸਾਨੂੰ ਦੇਖ ਕੇ ਹਫੜਾ ਦਫੜੀ ਪੈ ਗਈ, ਭੱਜ ਕੇ ਗਈ, ਮੁੰਡੇ ਭੱਜ ਲਏ ਤੇ ਇੱਕ ਮੁੰਡਾ ਕਾਬੂ ਕਰ ਲਿਆ। ਉਹਨੂੰ ਅਸੀਂ ਥਾਣੇ ਲੈ ਆਏ। ਥਾਣੇ ਲੈ ਕੇ ਜਾਂ ਪਤਾ ਕੀਤਾ ਵੀ ਤੂੰ ਕਿੱਥੇ ਦਾ ਰਹਿਣ ਵਾਲਾ, ਉਹ ਕਹਿੰਦਾ ਮੈਂ ਬਰਨਾਲੇ ਦਾ ਰਹਿਣ ਵਾਲਾ। ਤੇ ਫਿਰ ਸਾਨੂੰ ਉੱਧਰੋਂ ਮੈਡੀਕਲ ਪਲਾਨ ਰਜਿੰਦਰਾ ਹਸਪਤਾਲ ਵੱਲੋਂ ਮੈਸੇਜ ਆ ਗਿਆ ਵੀ ਇੱਕ ਬੰਦਾ ਦਾਖਲ ਆ ਪ੍ਰਿੰਸ, ਲੜਾਈ ਝਗੜੇ ਕਰਨ, ਵੀ ਕਰ ਵੀ ਲੈ ਆਈਓ, ਭੇਜੋ।
ਹਾਂ ਸਰ, ਇੱਕ ਲੜਾਈ ਹੋਈ, ਦੱਸੋ ਮੈਟਰ ਕੀ ਹੈ ਸਰ?
ਮੇਰੇ ਰਾਤੀ 11:30 ਵਜੇ ਅਸੀਂ ਗਸ਼ਤ 'ਤੇ ਸੀ, ਮੈਂ ਸੀਗਾ SST ਨਗਰ ਸਾਈਡ, ਤੇ ਮੈਨੂੰ ਮੁਨਸ਼ੀ ਦਾ ਫੋਨ ਆਇਆ, ਕਹਿੰਦੇ ਵੀ ਡਲਹੌਜੀ ਢਾਬੇ ਦੀ ਲੜਾਈ ਹੋ ਰਹੀ ਆ, ਵੀ ਤੁਸੀਂ ਮੌਕੇ 'ਤੇ ਪਹੁੰਚੋ। ਤੇ ਜਦ ਮੈਂ ਮੌਕੇ 'ਤੇ ਗਿਆ, ਲੜਾਈ ਤਾਂ ਹੋ ਰਹੀ ਸੀ, ਪਰ ਸਾਨੂੰ ਦੇਖ ਕੇ ਹਫੜਾ ਦਫੜੀ ਪੈ ਗਈ, ਭੱਜ ਕੇ ਗਈ, ਮੁੰਡੇ ਭੱਜ ਲਏ ਤੇ ਇੱਕ ਮੁੰਡਾ ਕਾਬੂ ਕਰ ਲਿਆ। ਉਹਨੂੰ ਅਸੀਂ ਥਾਣੇ ਲੈ ਆਏ। ਥਾਣੇ ਜਾ ਕੇ ਜਾਂ ਪਤਾ ਕੀਤਾ ਵੀ ਤੂੰ ਕਿੱਥੇ ਦਾ ਰਹਿਣ ਵਾਲਾ, ਉਹ ਕਹਿੰਦਾ ਮੈਂ ਬਰਨਾਲੇ ਦਾ ਰਹਿਣ ਵਾਲਾ, ਬਾਲਮੀਕ ਕਲੋਨੀ ਆ ਸਟੇਸ਼ਨ ਦੇ ਲਵੇ, ਤੇ ਪ੍ਰਿੰਸ ਉਹਦਾ ਨਾਮ ਆ। ਚੱਲ ਜੀ, ਉਹਨੂੰ ਅਸੀਂ ਰੱਖਿਆ ਬਿਠਾਇਆ ਤੇ ਉਹਦੇ ਨਾਲ ਦੇ ਪੁੱਛੇ ਵੀ ਤੇਰੇ ਨਾਲ ਕਿਹੜੇ ਸੀ? ਕਹਿੰਦੇ ਮੇਰੇ ਨਾਲ ਦੇ ਤਿੰਨ ਮੁੰਡੇ ਹੋਰ ਸੀਗੇ, ਸੂਰਜ, ਗੁਲਾਬ ਤੇ ਬਬਲੂ, ਉਹ ਵੀ ਉੱਥੇ ਬਰਨਾਲੇ ਰਹਿੰਦੇ ਨੇ, ਸਿਟੀ 2 'ਚ ਏਰੀਆ ਪੈਂਦਾ ਉਹ। ਤੇ ਫਿਰ ਸਾਨੂੰ ਉੱਧਰੋਂ ਮੈਡੀਕਲ ਪਲਾਨ ਰਜਿੰਦਰਾ ਹਸਪਤਾਲ ਵੱਲੋਂ ਮੈਸੇਜ ਆ ਗਿਆ ਵੀ ਇੱਕ ਬੰਦਾ ਦਾਖਲ ਆ ਪ੍ਰਿੰਸ, ਲੜਾਈ ਝਗੜੇ ਕਰਨ, ਵੀ ਕਰ ਵੀ ਲੈ ਆਈਓ, ਭੇਜੋ। ਤੇ ਮੌਕੇ 'ਤੇ ਗਿਆ ਮੈਂ, ਉਹਦੇ ਬਿਆਨ ਲੈ ਕੇ ਆਇਆ ਤੇ ਬਿਆਨ ਦਰਜ ਕਰ ਲਏ ਤੇ MRR 'ਚ ਜਿਹੜੇ ਆ ਸੱਟਾਂ ਬਲੰਟ ਆਈਆਂ।
ਕਾਰਨ ਕੀ ਰਿਹਾ ਮੰਦਰ ਲੜਾਈ ਦਾ?
ਲੜਾਈ ਦਾ ਕਾਰਨ ਇਹੀ ਹੈ ਜੀ, ਇਹਨਾਂ ਦੇ ਆਪਸ 'ਚ ਕੋਈ ਲੜਾਈ ਹੋਈ ਸੀ ਪਹਿਲਾਂ ਵੀ, ਹੋਣੀ ਆ ਲੜਾਈ ਕਿ ਹਰ ਸ਼ਨੀਵਾਰ ਆਉਂਦੇ ਨੇ, ਕੋਈ ਪਹਿਲਾਂ ਕਿਸੇ ਗੱਲੋਂ ਝਗੜਾ ਹੋਊਗਾ। ਤੇ ਬਾਕੀ ਜਿੰਨਾ ਚਿਰ ਆਪਾਂ ਤਿੰਨੇ ਮੁੰਡੇ ਗ੍ਰਿਫਤਾਰ ਨਹੀਂ ਕਰਦੇ, ਓਨਾ ਚਿਰ ਕਲੀਅਰ ਗੱਲ ਨਹੀਂ ਹੁੰਦੀ। ਵੈਸੇ ਕਲੀਅਰ ਗੱਲ ਹੈਗੀ ਆ।
ਉਹ ਸੀਸੀਟੀਵੀ ਵੀਡੀਓ ਸਾਹਮਣੇ ਆਈ ਸਰ।
ਹਾਂ, CCTV ਦਾ ਪਤਾ ਲੱਗ ਗਈ ਜਦੋਂ ਜਾਊ ਆਪ ਨੂੰ ਕਿਹੜੇ ਮਾਰੇ, ਜਿਹੜੇ ਮੁੰਡੇ ਬਾਹਰ ਨੇ ਜਿਹਦਾ ਝਗੜਾ ਸੀਗਾ ਪਹਿਲਾਂ, ਉਹ ਪਤਾ ਲੱਗ ਜੂਗਾ ਵੀ ਤਿੰਨਾਂ ਚੋਂ ਕਿਹਦੇ ਨਾਲ ਝਗੜਾ ਸੀ, ਕੀ ਗੱਲ ਸੀ ਪਹਿਲਾਂ, ਉਹ ਸਾਹਮਣੇ ਬਾਅਦ ਚ ਆਊ।
ਤੁਹਾਡੇ ਵੱਲੋਂ ਕੋਈ ਕਾਰਵਾਈ, ਕਿੱਦਾਂ ਦੀ ਕਾਰਵਾਈ ਹੋਈ?
ਮੇਰੇ ਵੱਲੋਂ ਮੇਰੇ ਬਿਆਨ ਲਿਖ ਲਏ ਮੈਂ ਆਪਣਾ ਬਿਆਨ ਦੇ MLR ਦੇ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਉਹ ਮੈਂ ਕਰ ਰਿਹਾ।
ਕੋਈ ਵੈਪਨ ਨਾਲ ਵੀ ਹਮਲਾ ਕੀਤਾ ਕਿਸੇ ਨੇ?
ਵੈਪਨ ਆ ਰਿਹਾ ਵਿੱਚ, ਰਾਲਾਂ ਆ ਰਹੀਆਂ ਤੇ ਪਰ ਉਹ ਮੁੰਡੇ ਉੱਥੇ ਦੇ ਜਿਹੜੇ ਆਇਡੈਂਟੀਫਾਈ ਕਰਨੇ ਮੁੰਡੇ, ਉਹ ਬਰਨਾਲੇ ਦੇ ਆ ਰਹੇ। ਹੁਣ ਉਹ ਕੱਲ੍ਹ ਨੂੰ ਬੁਲਾਏ ਨੇ, ਆਇਡੈਂਟੀਫਾਈ ਕਰਕੇ ਬੰਦਾ ਪ੍ਰਧਾਨ ਨੇ ਜ਼ਿੰਮੇਵਾਰੀ ਲਈ, ਮੈਂ ਲਿਆਉਂਗਾ।
ਕੋਈ
ਮੇਰੀ ਗੱਲ ਹੋਈ ਆ ਥਾਣੇ ਉੱਥੇ ਬਰਨਾਲੇ, ਮੈਂ ਸਿਟੀ 2 'ਚ ਗੱਲ ਕੀਤੀ ਆ।
ਕੋਈ ਗ੍ਰਿਫਤਾਰੀ ਪਈ ਹੈ ਇਸ ਮਾਮਲੇ ਨੂੰ ਲੈ ਕੇ?
ਨਹੀਂ, ਸਿਟੀ 2 ਮੇਰੀ ਗੱਲ ਹੋਈ ਆ, ਉਹ ਕੱਲ੍ਹ ਨੂੰ ਬੰਦੇ ਪੇਸ਼ ਕਰ ਰਹੇ ਨੇ। ਫਿਰ ਆਪਾਂ ਨੂੰ ਜਿਹੜੀ ਬਣਦੀ ਕਾਰਵਾਈ, ਜੇ ਕਿ ਵੈਪਨ ਆ ਉਹ ਵੀ ਆਪਾਂ ਲਵਾਂਗੇ, ਜਿਹੜੇ ਬਣਦੇ ਪਰਚਾ ਉਹ ਵੀ ਦੇਵਾਂਗੇ।
ਠੀਕ।